ਮੈਂ ਤੀਜੇ ਦਿਨ ਮੇਰੇ ਪਾਪਾ ਨੇ ਜਦੋਂ ਇਹਨਾਂ ਤੋਂ ਪੁੱਛ- ਮੇਰੀ ਦਾਦੀ ਤੋਂ ਪੁੱਛਿਆ ਵੀ ਮੈਨੂੰ ਮੇਰੇ ਪੈਲੀ ਮੇਰਾ ਹੱਕ ਦਿਓ, ਮੇਰੀ ਦਾਦੀ ਕਹਿੰਦੀ ਵੀ ਮੇਰੇ ਵਿਆਹ ਵਾਸਤੇ ਰੱਖਿਆ।
ਉਦੋਂ ਕਹਿੰਦੇ ਵੀ ਤੂੰ ਵਿਆਹ ਵਾਸਤੇ ਰੱਖਿਆ ਗਾ।
ਮੇਰੇ ਪਾਪਾ ਕਹਿੰਦੇ ਕੋਈ ਗੱਲ ਨਹੀਂ, ਉਹ ਮੈਂ ਕਰੂੰਗਾ, ਮੈਂ ਖੁਦ ਕਰੂੰਗਾ। ਲੇਕਿਨ ਮੇਰੀ ਦਾਦੀ ਨੇ ਕਹਿਤਾ ਮੇਰਾ ਚਿੱਟਾ ਜਵਾਬ ਆ, ਤੂੰ ਮੇਰੇ ਘਰ ਦੀ ਦਹਿਲੀਜ਼ ਤੋਂ ਬਾਹਰ ਹੋ ਜਾ।
ਨਹੀਂ, ਹਾਂਜੀ, ਡੀਐਨਏ ਟੈਸਟ ਕਰਾ ਦਿਓ।
ਨਹੀਂ, ਡੀਐਨਏ ਟੈਸਟ ਤਾਂ ਕਰਾਈਏ ਨਾ, ਜਦੋਂ ਜੀਂਦਾ ਜੀ ਉਦੋਂ ਤਾਂ ਤੁਸੀਂ ਕਹਿੰਦੇ ਯੋਧਾ ਵਾ, ਹੁਣ ਉਹ ਮਰ ਗਿਆ, ਹੁਣ ਮਰੇ ਤੋਂ ਬਾਅਦ ਇੱਕ ਚਾਚਾ ਹੋ ਕੇ ਇਹ ਗੱਲ ਕਹਿ ਰਿਹਾ, ਕੱਲ ਨੂੰ ਤੂੰ ਵੀ ਧੀ ਵਿਆਹਣੀ ਆ।
ਇੱਕ ਮਿੰਟ ਜੀ, ਇਹ ਤੁਸੀਂ ਨਾ ਇਹਨਾਂ ਨੂੰ ਕਿਸੇ ਗੁਰਦੁਆਰੇ ਲੈ ਕੇ ਪੁੱਛੋ ਤੁਹਾਡੀ ਬੱਚੀ ਹੈ।
ਹਾਂ।
ਗੁਰਦੁਆਰੇ ਹੀ ਖੜੇ ਆ ਜੀ। ਹਾਂ, ਦੱਸੋ ਵੀ ਤੁਹਾਡੀ ਬੱਚੀ ਹੈ ਇਹ?
ਹਾਂ, ਮੇਰੀ ਬੱਚੀ ਹੈ।
ਨੇਮ ਕਰਦੇ ਹੋ? ਇੱਕ ਮਿੰਟ, ਇੱਕ ਮਿੰਟ ਹੀ ਰੱਖਿਓ ਤੁਸੀਂ
ਹਾਂ
ਅਸੀਂ ਗੁਰਦਾਰੇ ਖੜੇ ਆ।
ਆਪਣਾ। ਇਹਨਾਂ ਦੇ ਲਵ ਨੇਮ ਕਰਦੇ ਹੋ ਭਾਈ ਤੁਸੀਂ?
ਹਾਂਜੀ, ਮੇਰੀ ਬੱਚੀ ਹੈ, ਮੇਰੀ ਬੱਚੀ ਹੈ।
ਨਾ ਤੁਹਾਡੇ ਪਤੀ ਦੀ ਹੈ?
ਹਾਂ, ਮੇਰੇ ਪਤੀ ਦੀ ਹੈ।
ਨੇਮ ਕਰਦੇ ਹੋ?
ਹਾਂਜੀ, ਰਹਿ ਕੇ ਆਈ ਆ, ਉਦੋਂ ਕਿਉਂ ਨਹੀਂ ਕਿਹਾ ਵੀ ਇਹ ਸਾਡੀ ਬੱਚੀ ਨਹੀਂ, ਅਸੀਂ ਨਹੀਂ ਵੜਨ ਦੇਣਾ?
ਤਿੰਨ ਦਿਨ ਪਹਿਲਾਂ ਕਦੋਂ ਰਹਿ ਕੇ ਆਈ ਹੈ?
ਇਹ ਰਹਿ ਕੇ ਆਈ ਜਦੋਂ ਇਹਦੇ ਪਾਪਾ ਨੇ ਕੁਛ ਖਾਧਾ ਸੀ, ਉਹ ਤੋਂ ਪਹਿਲਾਂ ਤਿੰਨ ਦਿਨ ਇਹ ਪੁੱਛ ਲੋ ਕੁੜੀ ਮੂੰਹ ਤੇ ਆ।
ਮੈਨੂੰ ਮੇਰੇ ਪੈਲੀ ਮੇਰਾ ਹੱਕ ਦਿਓ।
ਤੈਨੂੰ ਕਹਿ ਰਹੀ ਹਾਂ।
ਚਾਚੇ ਨੂੰ ਕਹਿ ਕੇ ਆਇਆ ਵੀ ਮੈਂ ਕੁਛ ਖਾ ਕੇ ਮਰ ਜਾਣਾ। ਇਸ ਚਾਚੇ ਨੇ ਜਮਾ ਨਹੀਂ ਉਸ ਬੰਦੇ ਨੂੰ ਰੋਕਿਆ, ਜਮਾ ਹੀ ਬਿਲਕੁਲ ਵੀ ਨਹੀਂ ਰੋਕਿਆ।
ਪਿੰਡ ਆ ਜਿਓ, ਪਿੰਡ ਆ ਕੇ ਪੁੱਛੋ ਬੱਚਾ
ਹੁਣ ਇਹਨਾਂ ਦੇ ਕੋਲ ਪੈਲੀ ਆ ਸਾਡੀ, ਹੁਣ ਇਹ ਠੇਕਾ ਦੇਣ ਤੋਂ ਮੁੱਕਰਦੇ ਹੈਗੇ।
ਕੀ ਇਹ ਬੇਦਖਲ ਕੀਤੇ ਹੋਏ ਆ, ਅੱਠ ਸੱਤ ਸਾਲ ਹੋ ਗਿਆ ਘਰੋਂ ਨਿਕਲਿਆ ਇਹਨਾਂ ਨੂੰ।
ਅੱਛਾ, ਘਰੋਂ ਕੱਢਿਆ ਗਿਆ ਵਾ, ਨਿਕਲੇ ਨਹੀਂ ਆ?
ਨਹੀਂ ਜੀ, ਨਹੀਂ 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 ਨਹੀਂ, ਇਹ ਤਾਂ ਘਰੋਂ ਇਹਦਾ ਛੱਬੀ ਦਾ ਕੇਸ ਆ, ਵੀਰ ਮੇਰੇ ਤੇ ਛੱਤ ਸੱਟਾਂ ਮਾਰੀਆਂ ਇਹਨਾਂ ਨੇ।
ਕਿੰਨਾਂ ਨੇ ਮਾਰੀਆਂ? ਇਹਨਾਂ ਨੇ, ਮਾਵਾਂ ਧੀਆਂ ਨੇ?
ਛੱਬੀ ਦਾ ਕੇਸ ਆ ਇਹਦੇ ਬਰਕਰਾਰ। ਉਹ ਚ ਉਹ ਚ ਪੀਓ ਜੀ, ਉਹ ਇਹ ਦੋ- ਦੋਨੇ ਜੀ।
ਨਹੀਂ, ਮਾਵਾਂ ਧੀਆਂ ਨੇ ਸੱਟਾਂ ਮਾਰੀਆਂ ਵਾ?
ਸੰਗਲ ਪਾ ਕੇ ਘਰ ਕਿਹਨੇ ਢਾਇਆ ਇਹ?
ਨਹੀਂ ਜੀ, ਨਹੀਂ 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 ਨਹੀਂ, ਨਹੀਂ।
ਦਖਲ ਬੇਦਖਲ ਪਿਤਾ ਹੋਇਆ ਹੋਊਗਾ ਜੀ, ਪੋਤੀ ਦਾ ਕੀ ਕਸੂਰ ਹੈ?
ਕੋਪੀ ਆਪਣੀ ਹੋਈ ਨਹੀਂ ਜੀ, ਇਹ ਲਈ ਹੋਈ ਹੈ ਇਹਨਾਂ ਨੇ।
ਲੈ।
ਕਿ
ਬੱਚਾ ਹੈ ਨਹੀਂ, ਤੁਸੀਂ ਮੰਨਦੇ ਵੀ ਉਹਦਾ ਬੱਚਾ ਨਹੀਂ ਹੈਗਾ ਵੀ ਇਹ?
ਨਹੀਂ, ਹਾਂਜੀ, ਡੀਐਨਏ ਟੈਸਟ ਕਰਾ ਦਿਓ।
ਨਹੀਂ, ਡੀਐਨਏ ਟੈਸਟ ਤਾਂ ਕਰਾਈਏ ਨਾ, ਜਦੋਂ ਜੀਂਦਾ ਜੀ ਉਦੋਂ ਤਾਂ ਤੁਸੀਂ ਕਹਿੰਦੇ ਯੋਧਾ ਵਾ, ਹੁਣ ਉਹ ਮਰ ਗਿਆ, ਹੁਣ ਮਰੇ ਤੋਂ ਬਾਅਦ ਇੱਕ ਚਾਚਾ ਹੋ ਕੇ ਇਹ ਗੱਲ ਕਹਿ ਰਿਹਾ, ਕੱਲ ਨੂੰ ਤੂੰ ਵੀ ਧੀ ਵਿਆਹਣੀ ਆ।
ਇੱਕ ਮਿੰਟ ਜੀ, ਇਹ ਤੁਸੀਂ ਨਾ ਇਹਨਾਂ ਨੂੰ ਕਿਸੇ ਗੁਰਦੁਆਰੇ ਲੈ ਕੇ ਪੁੱਛੋ ਤੁਹਾਡੀ ਬੱਚੀ ਹੈ।
ਹਾਂ।
ਗੁਰਦੁਆਰੇ ਹੀ ਖੜੇ ਆ ਜੀ। ਹਾਂ, ਦੱਸੋ ਵੀ ਤੁਹਾਡੀ ਬੱਚੀ ਹੈ ਇਹ?
ਹਾਂ, ਮੇਰੀ ਬੱਚੀ ਹੈ।
ਨੇਮ ਕਰਦੇ ਹੋ? ਇੱਕ ਮਿੰਟ, ਇੱਕ ਮਿੰਟ ਹੀ ਰੱਖਿਓ ਤੁਸੀਂ
ਹਾਂ
ਅਸੀਂ ਗੁਰਦਾਰੇ ਖੜੇ ਆ।
ਆਪਣਾ। ਇਹਨਾਂ ਦੇ ਲਵ ਨੇਮ ਕਰਦੇ ਹੋ ਭਾਈ ਤੁਸੀਂ?
ਹਾਂਜੀ, ਮੇਰੀ ਬੱਚੀ ਹੈ, ਮੇਰੀ ਬੱਚੀ ਹੈ।
ਨਾ ਤੁਹਾਡੇ ਪਤੀ ਦੀ ਹੈ?
ਹਾਂ, ਮੇਰੇ ਪਤੀ ਦੀ ਹੈ।
ਨੇਮ ਕਰਦੇ ਹੋ?
ਹਾਂਜੀ, ਤਿੰਨ ਦਿਨ ਪਹਿਲਾਂ ਇਹਨਾਂ ਕੋਲ ਰਹਿ ਕੇ ਆਈ ਆ, ਉਦੋਂ ਕਿਉਂ ਨਹੀਂ ਕਿਹਾ ਵੀ ਇਹ ਸਾਡੀ ਬੱਚੀ ਨਹੀਂ, ਅਸੀਂ ਨਹੀਂ ਵੜਨ ਦੇਣਾ?
ਤਿੰਨ ਦਿਨ ਪਹਿਲਾਂ ਕਦੋਂ ਰਹਿ ਕੇ ਆਈ ਹੈ?
ਇਹ ਰਹਿ ਕੇ ਆਈ ਜਦੋਂ ਇਹਦੇ ਪਾਪਾ ਨੇ ਕੁਛ ਖਾਧਾ ਸੀ, ਉਹ ਤੋਂ ਪਹਿਲਾਂ ਤਿੰਨ ਦਿਨ ਇਹ ਪੁੱਛ ਲੋ ਕੁੜੀ ਮੂੰਹ ਤੇ ਆ। ਮੈਂ ਨਹੀਂ ਕੁਛ ਵੀ ਕਹਿਣਾ, ਕੁੜੀ ਕਹੂਗੀ ਅੱਗੋਂ।